ਥਾੜੇ ਲੈ ਜਾਓ ਇਹ ਥਾੜੇ ਲੈ ਜਾਓ ਚੱਕ ਕੇ ਇਹ ਥਾੜੇ ਹੀ ਭੇਜ ਦੇ ਥਾੜੇ ਲੈ ਚਲੋ ਆਪਣੇ ਜਦੋਂ ਥਾੜੀ ਛੱਡੇ ਪਰ ਭੱਜ ਕੇ ਲੋਗੇ ਇਹ ਕੈਂਪਿੰਗ ਤੋਂ ਹੋਵੇ ਐਸਾ ਰੋਡ ਜੀ ਪੈ ਜੀ ਇਹਨਾਂ ਕਹਿ ਕੇ ਫਿਰ ਮੁੰਡੇ ਨੂੰ ਲਾਉਣੇ ਪੱਟਾ ਰੋਡ ਪਾਸਾਫ ਕਰਾ ਦਿਓ ਉਹ ਮੈਂ ਉਹ ਚੌਂਕੀਦਾਰ ਨੂੰ ਕਹਿਣੀ ਆ ਹਾਂ ਬਲਾਓ ਥਾੜੇ ਲੈ ਜਾਓ ਜੀ ਹੁੰਦਾ ਥਾੜੇ ਤੋਂ ਆ ਵੀ ਕੋਲੇ ਆਪੇ ਪਾ ਦਿਓ ਉਹ ਗੱਲ ਤੋਂ ਲੈ ਸਕਦਾ ਉਹ ਗੱਲ ਤੋਂ ਕੋਈ ਗੱਲ ਨਹੀਂ ਰਾਜ ਇਹਨੂੰ ਮਨੂਨ ਲੈਂਦਾ ਜਰਾ ਕਰੋ ਕਾ ਅੱਟ ਚੱਕ ਦੋ ਕੱਚ ਜਾ ਚੋ ਬੜਾ ਮੋਟਾ ਹੈ ਇਹ ਬਾਈ ਹੁਣ ਸਾਈਡ ਤੇ ਮੜਾ ਜਾ ਜੇਰੇ ਕੋਲ ਅਜੇ ਮੁੱਕ ਗਈ ਵਕਾ ਲੇ ਲੇ ਜੇ ਇਹ ਉਹਦਾ ਕਾਲੇ ਉੱਤੇ ਬੱਚਾ ਬਹੁਤ ਜਾਣੀ ਹੈ ਕੋਈ ਜਲਦੀ ਆਪਾਂ ਦੇ ਕੇ ਜੇ ਰਾਹ ਤੇ ਕੋਈ ਮਿਟਾ ਨਹੀਂ ਲਿਖਾਈਂਗੇ

ਤੁਹਾਨੂੰ ਕੀ ਦੋ ਜਾਣਕਾਰੀ ਐਕਸੀਡੈਂਟ ਹੋਇਆ ਹੈ ਕਹਦੇ ਨਾਲ ਐਕਸੀਡੈਂਟ ਕਿਵੇਂ ਹੋਇਆ ਸਾਰੀ ਜਾਣਕਾਰੀ ਸਾਡਾ ਨਾਤਾ ਲੱਗਿਆ ਸੀ ਜੀ ਚੀਤਪੁਰ ਦਾਣਾ ਮੰਡੀ ਦੇ ਗੇਟ ਤੇ ਉੱਥੇ ਪਰਸਨਲ ਆਜਨ ਵਾਲੀ ਪਾਰਕਿੰਗ ਬਣਾਈ ਸੀ ਗੱਡੀਆਂ ਪਾਰਕ ਕਰਾਉਂਦੇ ਸੀਗੇ ਹੁੰਦ ਸੀਗੀ ਮਾਗਰਿਕ ਬਾਲਬੋ ਬੱਸ ਆਈ ਜਿਹੜੀ ਕਾਫੀ ਤੇਜ਼ ਸੀ ਜਿਹਦੀ ਬ੍ਰੇਕ ਨਹੀਂ ਲੱਗੇ ਉਹ ਦੋ ਚਾਰ ਗੱਡੀਆਂ ਨੂੰ ਖਿੱਟ ਕਰਦੀ ਹੋਈ ਫਿਰ ਦਾਣਾ ਮੰਡੀ ਦੇ ਕੰਧ ਨਾਲ ਜਾ ਕੇ ਵੱਜ ਗਈ ਤੇ ਉਹ ਸਾਨੂੰ ਅਸੀਂ ਡਿੱਗ ਕੇ ਪਤਾ ਲੱਗਾ ਕਿ ਕਾਫੀ ਬੁਰਾ ਜਾਨੇ ਸਕਦਾ ਹੋਣੀ ਨਹੀਂ ਮੈਂ ਨਹੀਂ ਮੈਂ ਨਹੀਂ ਤਿੰਨ ਮੜਾ ਜਿਹਾ ਦੇਖੀ ਹੋ ਗਈ ਇਹ ਜਿਹੜੀ ਬੱਸ ਆ ਰਹੀ ਸੀ ਕਿੱਧਰੋਂ ਆ ਕੇ ਕਿੱਧਰ ਜਾ ਰਹੀ ਸੀ ਇਹ ਫਿਰੋਜ਼ਪੁਰ ਸਾਹਿਬ ਪွား ਰਹੀ ਸੀ ਜਿਹੜਾ ਲੁਧਿਆਣਾ ਸੈਨੂ ਜਾ ਰਹੀ ਸੀ ਜਿਹੜੀ ਬੱਸ ਕਰੀ ਸੀ ਬਹੁਤ ਬਵੱਸੀ ਜੀ ਤੇ ਜਿਹੜੇ ਗੱਡੀ ਦੇ ਵਿੱਚ ਮੁਲਾਜ਼ਮ ਸੀ ਕੋ ਉਹਨਾਂ ਦੀ ਹਾਲਤ ਕਿੱਤਾ ਉਹ ਵੀ ਇੰਜਰਡ ਹੀ ਨੇ ਜੀ ਕਿੰਨੇ ਚਲੇ ਗਏ ਤਿੰਨ ਜਾਣ ਜੀ ਤੇ ਉਹਦਾ ਕਾਰ ਦਾ ਡਰਾਈਵਰ ਕਿੱਤਾ ਕਾਰ ਦਾ ਡਰਾਈਵਰ ਭਾਣੀ ਹਰੇ ਤੁਹਾਨੂੰ ਪਤਾ ਲੱਗੇ ਜੀ ਉਹ ਤਾਂ ਠੀਕ ਹੈਗੇ ਸੀ ਤਿੰਨ ਜਾਣ ਮੈਡੀ ਸਿਟੀ ਹਸਪੀਟਲ ਪਹੁੰਚ ਗਏ ਹੁਣ ਤੁਹਾਡੀ ਹਾਲਤ ਕਿੱਤਾ ਹਾਂ ਸਰ ਛੋਟਾ ਲੱਗੀਆਂ ਨੇ ਉਹਦਾ ਲੱਗੂ ਬਾਅਦ ਇਹ ਮੁਲਾਜ਼ਮਾਂ ਦੀ ਸਰ ਵੀਆਈਪੀ ਡਿਊਟੀ ਲੱਗੀ ਸੀ ਮਾਨਜੋਤ ਸਿੰਘ ਐਮ ਸਾਹਨੇ ਆ ਜਾਣਾ ਸੀ ਉਹਦੇ ਰੈਲੀ ਦੇ ਡਿਊਟੀ ਸੀ ਅਜੀਤワਲ ਇਹਨਾਂ ਦੀ ਦਾਣਾਵਾਲੀ ਦੇ ਸਾਹਮਣੇ ਨਾਕਾ ਲੱਗਿਆ ਸੀਗਾ ਜੀ ਇਹ ਕਾਰ ਪਾਰਕ ਕਰਾ ਰਹੇ ਸੀ ਇਹ ਇੱਕ ਲੇਡੀ ਜੀ ਅਮਨਦੀਪ ਅਮਨਜੀਤ ਕੌਰ ਤੇ ਰਾਜਵਿੰਦਰ ਸਿੰਘ ਇੱਕ ਲੜਕਾ ਜੀ ਆਪਣੇ ਤੇ ਇੱਕ ਮੁਲਾਜ਼ਮ ਇਹਨਾਂ ਦੇ ਨਾਲ ਮਨਪ੍ਰੀਤ ਕੌਰ ਸੀ ਲੇਡੀ ਇਹ ਤਿੰਨ ਮੁਲਾਜ਼ਮ ਸੀਗੇ ਸਰ ਇਹ ਜੋ ਪਾਸ ਕਰਾ ਦਿੱਤੀ ਗੱਡੀ ਸੀਗੀ ਕਾਰ ਦੇ ਵਿੱਚ ਆਪਣੇ ਵਾਈਕ ਤੇ ਮਤਲਬ ਹੁੰਦਾ ਸੀ ਮਹਰੋ ਗੱਡੀ ਵੱਲ ਬੋ ਕੋਈ ਬਾਸਾ ਜੀ ਜੇ ਪਰ ਤੋਂ ਲੈਣੇ ਜਾ ਰਹੀ ਸੀ ਉਹ ਟਕਰਾ ਗਈ ਹੈ ਤੋਂ ਬਿਕਾਰਨ ਮਤਲਬ ਜਿਹੜੇ ਸੱਟਾਂ ਵੱਜੀਆਂ ਐ ਵੈਸੇ ਮਤਲਬ ਮਲਾਜੋ ਸੀ ਕਹ ਜੀ ਸਰ ਗੱਡੀ ਕਿਹੜੀ ਸੀ ਜਿੱਥੇ ਮਲਾਜ ਮਾਰੇ ਸੀਗੇ ਜੀ ਉਸ ਵਕਤ i20 ਗੱਡੀ ਆ ਸਰ ਆਪ ਦੀ ਸੀ ਇਹਨਾਂ ਦੀ ਆਪ ਦੀ ਗੱਡੀ ਸਰ ਨੇ ਲੈਫਟ ਲਈ ਸੀਗੀ ਸਾਡੇ ਨਾਲ ਮਲਾਜਮਾਂ ਦੀ ਹਲਤ ਕਿਵੇਂ ਸੋਚੋ ਮਲਾਜਮ ਸਰ ਠੀਕ ਹੈ ਜੀ ਬਿਲਕੁਲ ਟਰੀਟਮੈਂਟ ਹੋ ਗਿਆ ਹਾਂਜੀ ਹਾਂਜੀ ਮੇਰੀ ਸਿੱਟੀ ਤੇ ਇਲਾਜ ਚੱਲ ਰਿਹਾ ਵੈ ਠੀਕ ਹੈ ਜੀ ਕਾਰ ਚਾਲਕ ਦੀ ਹਲਤ ਕਿਵੇਂ ਕਾਰ ਚਾਲਕ ਠੀਕ ਹੈ ਜੀ ਉਹ ਚਲਾ ਗਿਆ ਸੀਗਾ ਮੁੱਕ ਟਰੀਟਮੈਂਟ ਕਰਾ ਕੇ ਤੇ ਬੱਸ ਵਾਲਾ ਜੀ ਬਸ ਸਰ ਹਾਂਜੀ ਇਹ ਗਿਰਾਂ ਕਬਜ਼ੇ ਲਈ ਆ ਪਲੀਜ਼ ਹਾਂਜੀ ਇਹ ਜ ਟੋਟਲ ਕਿੰਨੇ ਜਣੇ ਚੱਕੀਏ 10 ਇਹਨੇ ਚੱਕੀਏ ਹੁਣ ਇਲਾਜ ਚੱਲ ਰਿਹਾ ਮੈਨੂੰ ਇਲਾਜ ਚੱਲ ਰਿਹਾ ਮੇਰੀ ਸਿਕਟਰ ਸਰ